ਪਟਿਆਲਾ ਪ੍ਰਸ਼ਾਸਨ ਵੱਲੋਂ ਲਾਈਟ ਐਂਡ ਸਾਊਂਡ ਕਰਵਾਇਆ ਗਿਆ ਵਿਸ਼ੇਸ਼ ਸਮਾਗਮ। ਇਸ ਸਮਾਗਮ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਦੇ ਵਿੱਚ ਪਟਿਆਲਾ ਵਾਸੀਆਂ ਨੇ ਕੀਤੀ ਸ਼ਿਰਕਤ। ਇਸ ਤੋਂ ਇਲਾਵਾ ਵਿਸ਼ੇਸ਼ ਤੌਰ ਤੇ ਪਟਿਆਲਾ ਜ਼ਿਲ੍ਹੇ ਦੇ ਸਮੂਹ ਵਿਧਾਇਕ ਅਤੇ ਇਸ ਤੋਂ ਇਲਾਵਾ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਸ਼ਿਰਕਤ ਕੀਤੀ ਤੇ ਮੀਡੀਆ ਨਾਲ ਗੱਲਬਾਤ ਕੀਤੀ। ਪਟਿਆਲਾ ਵਾਸੀਆਂ ਨੂੰ ਦਿੱਤਾ ਚੰਗਾ ਸੁਨੇਹਾ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ।
ਗੁਰੂ ਦੇ ਨਾਲ ਸ਼ਹਾਦਤ ਦਿੱਤੀ, ਉਹਨਾਂ ਦੀਆਂ ਸ਼ਹਾਦਤ ਨੂੰ, ਲਾਸਾਨੀ ਸ਼ਹਾਦਤ ਨੂੰ ਯਾਦ ਕਰਨਾ, ਆਪਣੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਤੋਂ ਜਾਣੂ ਕਰਾਉਣਾ ਔਰ ਤਾਂ ਕਿ ਔਰ ਇਹ ਪ੍ਰਣ ਕਰਨਾ ਸਾਰਿਆਂ ਨੇ ਮਿਲ ਕੇ ਕਿ ਅਸੀਂ ਵੀ ਆਪਣੇ ਦੇਸ਼ ਵਾਸਤੇ, ਅਸੀਂ ਅਸੀਂ ਵੀ ਜਿਹੜਾ ਹੈਗਾ ਗਰੀਬਾਂ ਮਜਲੂਮਾਂ ਨਾਲ ਖੜ ਸਕੀਏ ਔਰ ਉਹਨਾਂ ਵਾਸਤੇ ਕੰਮ ਕਰ ਸਕੀਏ, ਜਿਹੜਾ ਗੁਰੂ ਦੇ ਦਿਖਾਏ ਹੋਏ ਰਸਤੇ ਦੇ ਉੱਤੇ ਜ਼ਬਰ ਤੇ ਜ਼ੁਲਮ ਦਾ ਮੁਕਾਬਲਾ ਸਬਰ ਨਾਲ ਕਰ ਸਕੀਏ।
ਲਓ ਜੀ, ਪੇਸ਼ ਹੈ ਅਦੁੱਤੀ ਸਿੱਖ ਇਤਿਹਾਸ ਉੱਪਰ ਲਾਈਟ ਐਂਡ ਸਾਊਂਡ ਰਾਹੀਂ ਤਿਆਰ ਕੀਤੀ ਗਈ ਪੇਸ਼ਕਾਰੀ ਹਿੰਦ ਦੀ ਚਾਦਰ।
ਡਾਕਟਰ ਸਾਹਿਬ, ਕਿੰਨੀ ਕੁ ਸੰਗਤ ਆਉਣ ਦਾ ਉਮੀਦ ਹੈ, ਕਿਉਂਕਿ ਵੱਡਾ ਖਦਸ਼ਾ ਸੀ ਕਿ ਵੱਡੀ ਗਿਣਤੀ ਵਿੱਚ ਸੰਗਤ ਪਹੁੰਚੇਗੀ?
ਦੇਖੋ, ਇਹ ਅੱਜ ਜਿਹੜਾ ਹੈਗਾ ਇਹ ਸੰਗਤ ਆਪਣੇ ਕੋਲ ਜਿੰਨੀ ਆਈ ਆ, ਦੇਖੋ ਜਿਸ ਤਰ੍ਹਾਂ ਦਾ ਮੌਸਮ ਹੈ, ਠਾਠਾਂ ਮਾਰਦਾ ਇਕੱਠ ਹੈ, ਇਹ ਸਭ ਗੁਰੂ ਦੀ ਜਿਹੜੀ ਹੈਗੀ ਆ ਕਿਰਪਾ ਹੈਗੀ ਆ। ਔਰ ਤੁਸੀਂ ਅਨੰਦਪੁਰ ਸਾਹਿਬ 'ਚ ਦੇਖੋਗੇ ਲੱਖਾਂ ਲੋਕ ਆਣਗੇ ਦੇਸ਼ ਵਿਦੇਸ਼ ਚੋਂ, ਅੰਬੈਸਡਰਸ ਆਣਗੇ, ਸਾਰੇ ਮੁੱਖ ਮੰਤਰੀ ਆਣਗੇ ਔਰ ਸਾਡੇ ਰਾਸ਼ਟਰਪਤੀ ਔਰ ਪ੍ਰਾਈਮ ਮਿਨਿਸਟਰ ਸਾਰੇ ਆਣਗੇ, ਸਾਰੇ ਜਿੰਨੇ ਵੀ ਧਰਮ ਗੁਰੂ ਆਣਗੇ, ਸਾਰੇ ਧਰਮਾਂ ਦੇ ਆਣਗੇ। ਸੋ ਬਹੁਤ ਉਹਦੇ ਬਾਰੇ ਵਿਚਾਰ ਵਟਾਂਦਰਾ ਵੀ ਕੀਤਾ ਜਾਏਗਾ। ਸੋ ਇਹ ਸਾਰਾ ਜਿਹੜਾ ਹੈਗਾ ਅਸੀਂ ਜਿਹੜਾ ਹੁਣ ਸਮਾਗਮ ਸ਼ੁਰੂ ਹੋ ਚੁੱਕਿਆ, ਦਿੱਲੀ ਤੋਂ, ਸੀਸਗੰਜ ਗੁਰਦੁਆਰਾ ਸਾਹਿਬ ਤੋਂ, ਤੇ ਸੰਗਤਾਂ ਚਾਲੇ ਪਾ ਪਾਉਣਗੀਆਂ ਜੀ। ਹੁਣ ਕਸ਼ਮੀਰ ਤੋਂ, ਸਾਰੀ ਦੁਨੀਆ ਦੇ ਵਿੱਚੋਂ ਸੰਗਤ ਚੱਲ ਪਈ ਹੋਈ ਆ ਤੇ ਸਾਰੇ ਜਿਹੜੇ ਹੈਗੇ ਆ ਬਾਈ ਤਰੀਕ ਨੂੰ ਅਨੰਦਪੁਰ ਸਾਹਿਬ ਵਿੱਚ ਇਕੱਠੇ ਹੋਣਗੇ ਤੇ ਫਿਰ ਬਾਕੀ ਉੱਥੇ ਜਿਹੜਾ।
ਡਾਕਟਰ ਸਾਹਿਬ, ਪੰਜਾਬ 'ਚ ਕਿਹੜੀ ਕਿਹੜੀ ਜਗ੍ਹਾ ਤੇ ਸਮਾਗਮ ਹੋ ਰਿਹਾ?
ਦੇਖੋ, ਪੰਜਾਬ 'ਚ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ, ਸਾਡੇ ਪਟਿਆਲੇ ਦੇ ਵਿੱਚ ਮੇਰੀ ਕੌਂਸਟੀਚੁਐਂਸੀ ਚਾਰ ਜਗ੍ਹਾ ਚਰਨ ਛੋਹ ਪ੍ਰਾਪਤ ਹੈ। ਆਪਣਾ ਗੁਰਦੁਆਰਾ ਸਾਹਿਬ ਹੈ ਜੀ, ਚਾਹੇ ਮੋਤੀ ਬਾਗ ਸਾਹਿਬ ਹੈ, ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਇੱਥੇ ਗੁਰੂ ਸਾਹਿਬ ਦੇ ਚਰਨ ਪਏ ਆ। ਬਹੁਤ ਸਾਰੀਆਂ ਜਗ੍ਹਾ ਹੈਗੀਆਂ ਪਟਿਆਲੇ ਤੇ ਸੰਗਰੂਰ ਦੇ ਵਿੱਚ, ਪੰਜਾਬ ਦੇ ਵਿੱਚ, ਅਨੰਦਪੁਰ ਸਾਹਿਬ ਤੋਂ ਲੈ ਕੇ ਬਾਬਾ ਬਕਾਲਾ ਤੋਂ ਲੈ ਕੇ, ਜਿੱਥੇ ਗੁਰੂ ਸਾਹਿਬ ਨੇ ਤਪ ਕੀਤਾ ਜਾਂ ਜਿੱਥੇ ਉਹਨਾਂ ਦੇ ਚਰਨ ਪਏ ਆ, ਤੇ ਉਹ ਸਾਰੀਆਂ ਜਗ੍ਹਾ ਤੋਂ ਸੰਗਤਾਂ ਚੱਲਣਗੀਆਂ ਔਰ ਸਾਰੇ ਪੰਜਾਬ ਤੋਂ ਚੱਲਣਗੀਆਂ, ਹਰ ਪਿੰਡ ਚੋਂ, ਹਰ ਸ਼ਹਿਰ ਚੋਂ, ਪੰਜਾਬ ਤੇ ਔਰ ਹਰਿਆਣੇ ਦੇ ਵਿੱਚੋਂ ਵੀ, ਜਿਹੜਾ ਨਾਰਥ india ਚੋਂ ਖਾਸ ਕਰਕੇ, ਬਟ ਸਾਰੀ ਦੁਨੀਆ ਦੇ ਦੁਨੀਆ ਦੇ ਵੀ ਹਰ ਸ਼ਹਿਰ ਤੋਂ ਜਿਹੜੀ ਸੰਗਤ ਹੈ ਉਹ ਚਾਲੇ ਪਾ ਰਹੀ ਹੈ।
Thank you sir, thank you.